ਡਾਕਟਰ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਸਾਹਿਬ ਫਰੀਦਕੋਟ ਜੀ ਦੀ ਅਗਵਾਈ ਹੇਠ ਫਰੀਦਕੋਟ ਪੁਲਿਸ ਵੱਲੋਂ ਜੋ ਸੰਗਠਿਤ ਅਪਰਾਧ ਹੁੰਦੇ ਹਨ, ਇਹਦੇ 'ਚ ਜਿਹੜੀ ਆ ਲਗਾਤਾਰ ਸਖਤ ਕਾਰਵਾਈ ਕੀਤੀ ਜਾ ਰਹੀ ਆ। ਜਿਹੜੇ ਅ, ਸ਼੍ਰੀ ਜਸਮੀਤ ਸਿੰਘ ਐਸਪੀ ਇਨਵੈਸਟੀਗੇਸ਼ਨ ਹੈਗੇ ਸਾਡੇ, ਤੇ ਉਹ- ਉਹਨਾਂ ਦੀ ਰਹਿਨੁਮਾਈ ਹੇਠ ਡੀਐਸਪੀ ਜੈਤੋ ਸਰਦਾਰ ਸੁਖਦੀਪ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਬਾਜਾਖਾਨਾ ਥਾਣਾ ਦੇ ਵਿੱਚ ਜੋ ਇੱਕ ਲੁੱਟਾਂ ਖੋਹਾਂ ਕਰਨ ਵਾਲਾ ਜਿਹੜਾ ਗਰੋਹ ਸੀਗਾ, ਇਹਦੇ ਵਿੱਚ ਤਿੰਨ ਮੈਂਬਰਾਂ ਨੂੰ ਤੇਜ਼ਧਾਰ ਹਥਿਆਰ ਸਮੇਤ ਅ, ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਆ। ਤਾਂ ਇਹ ਜਿਹੜਾ ਥਾਣੇਦਾਰ ਬ- ਬਲਰਾਜ ਸਿੰਘ, ਜਿਹੜਾ ਮੁੱਖ ਅਫਸਰ ਬਾਜਾਖਾਨਾ ਹੈਗਾ, ਇਹ ਅ, ਕਾਫੀ ਵਧੀਆ ਦੀ ਕਾਰਗੁਜ਼ਾਰੀ ਅ, ਚੱਲ ਰਹੀ ਹੈ ਜੀ। ਕਾਫੀ ਸਖਤੀ ਨਾਲ ਮਤਲਬ ਕਿ ਇਹਨਾਂ ਨੂੰ ਨਜਿੱਠ ਰਿਹਾ। ਤੇ ਇਹਨਾਂ ਨੇ ਬਾਰਾਂ ਤਿੰਨ ਪੱਚੀ ਨੂੰ ਜਿਹੜੀ ਹੈਗੀ ਆ ਬਰਗਾੜੀ ਚੌਂਕੀ ਅ, ਦੇ ਵਿੱਚ ਇਹ ਮੌਜੂਦ ਸੀ ਤੇ ਇਹਨਾਂ ਨੇ ਇੱਕ ਜੋਰਾ ਸਿੰਘ ਅ, ਤੇ ਸਤਪਾਲ ਸਿੰਘ ਤੇ ਇਸ ਤੋਂ ਇਲਾਵਾ ਜੋ ਬੁਰਜ ਹਰੀਕੇ ਦੇ ਰਹਿਣ ਵਾਲਾ ਆਪਣਾ ਸ਼ਮਸ਼ਾਨ ਘਾਟ ਰੋਡ ਤੇ ਤੇਜ਼ ਹਥਿਆਰ ਲੈ ਕੇ ਅ, ਛੁਪ ਕੇ ਬੈਠੇ ਸਨ। ਰਾਹਗੀਰ ਤੇ ਪੈਟਰੋਲ ਪੰਪ ਵਾਲੇ ਜਿਹੜੇ ਸੀਗੇ ਦੁਕਾਨਦਾਰਾਂ ਤੇ ਇਹਨਾਂ ਨੂੰ ਜਿਹੜਾ ਲੁੱਟ ਖੋਹ ਦੀ ਯੋਜਨਾ ਬਣਾ ਕੇ ਤੇ ਇਹ ਇਹਨਾਂ ਨੂੰ ਲੁੱਟਣ ਦੀ ਉਸ ਬੈਠੇ ਸੀ ਨੀਅਤ ਨਾਲ। ਤਾਂ ਇਹਨਾਂ ਇਹਨਾਂ ਦੇ ਵਿਅਕਤੀਆਂ ਨੇ ਜਿਹੜਾ ਪਹਿਲਾਂ ਵੀ ਕਾਫੀ ਵਾਰਦਾਤਾਂ ਕੀਤੀਆਂ ਹੋਈਆਂ ਤੇ ਇਸ ਤੋਂ ਇਲਾਵਾ ਇਹਨਾਂ ਤੋਂ ਤਿੰਨਾਂ ਮੈਂਬਰਾਂ ਤੋਂ ਇੱਕ ਕਿਰਪਾਨ, ਇੱਕ ਖੰਡਾ, ਇੱਕ ਬੇਸਬਾਲ ਇਹ ਚੀਜ਼ਾਂ ਮਿਲੀਆਂ ਹੈਗੀਆਂ। ਤੇ ਇਹ ਜਿਹੜੇ ਹੈਗੇ ਇਹਨਾਂ ਤੇ ਆਲਰੇਡੀ ਜਿਹੜੇ ਵੱਖ-ਵੱਖ ਜਿਹੜੇ ਥਾਣਿਆਂ 'ਚ ਪਰਚੇ ਦਰਜ ਹੈ। ਤੇ ਇਹ ਇਹਨਾਂ ਦੇ ਵਿੱਚ ਜਿਹੜਾ ਦੋਸ਼ੀ ਦਾ ਨਾਮ ਹੈ ਜੋਰਾ ਸਿੰਘ ਪੁੱਤਰ ਆਤਮਾ ਸਿੰਘ ਸੂਰਪੁਰੀ, ਕੁਲਵਿੰਦਰ ਸਿੰਘ ਪੁੱਤਰ ਸੁਰਜੀਤ ਸਿੰਘ ਵਾਸੀ ਡੋਡ ਜ਼ਿਲ੍ਹਾ ਫਰੀਦਕੋਟ ਤੇ ਸਤਪਾਲ ਸਿੰਘ ਉਰਫ ਭੱਲਾ ਪੁੱਤਰ ਰਤਨ ਸਿੰਘ ਵਾਸੀ ਗੁਰੂਸਰ ਹੈਗੇ ਆ। ਤੇ ਇਹ ਤਫਤੀਸ਼ ਦੇ ਦੌਰਾਨ ਜਿਹੜੇ ਜਦੋਂ ਇਹਨਾਂ ਦੀ ਕ੍ਰਿਮੀਨਲ ਰਿਕਾਰਡ ਦੀ ਜਾਂਚ ਕੀਤੀ ਗਈ ਆ ਤੇ ਇਹਨਾਂ ਦੇ ਅਗੇਂਸਟ ਜਿਹੜੇ ਆ ਡਰੱਗ ਦੇ ਤਹਿਤ ਤੇ ਚੋਰੀ ਦੇ ਤਹਿਤ ਪਹਿਲਾਂ ਵੀ ਪਰਚੇ ਦਰਜ ਆ। ਤੇ ਉਹ ਜਿਹੜੇ ਹੈਗੇ ਆ ਥਾਣਾ ਜੈਤੋ, ਬਾਜਾਖਾਨਾ, ਨਥਾਣਾ, ਇਹ ਸਤਪਾਲ ਜਿਹੜਾ ਹੈਗਾ, ਇਹਦੇ ਤੇ ਕੋਈ ਪਹਿਲਾਂ ਕੇਸ ਨਹੀਂ ਰਜਿਸਟਰ ਹੈਗਾ, ਬਾਕੀ ਬੰਦਿਆਂ ਤੇ ਹੈਗੇ ਆ ਜੀ। ਤੇ ਦੋਸ਼ੀਆਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਗਿਆ ਜੀ, ਤੇ ਇਹਨੂੰ ਜਿਹੜਾ ਹੈਗਾ ਹੁਣ ਨੈਕਸਟ ਜੋ ਵੀ ਅ, ਇਸ ਤੋਂ ਇਲਾਵਾ ਇੰਕਸ਼ਾਫ ਹੋਊਗਾ, ਫਿਰ ਤੁਹਾਨੂੰ ਕੰਟੀਨਿਊਸ਼ਨ ਦੇ ਵਿੱਚ ਅਗਲੀ ਚੀਜ਼ ਵੀ ਦੱਸੀ ਜਾਊਗੀ ਜੀ। ਫਰੀਦਕੋਟ ਪੁਲਿਸ ਵੱਲੋਂ ਮਾਨਯੋਗ ਸੀਐਮ ਸਾਹਿਬ ਪੰਜਾਬ ਵੱਲੋਂ ਔਰ ਡੀਜੀਪੀ ਸਾਹਿਬ ਪੰਜਾਬ ਜੀ ਵੱਲੋਂ ਜੋ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ ਯੁੱਧ ਨਸ਼ਾ ਵਿਰੁੱਧ ਦੇ ਵਿੱਚ, ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਫਰੀਦਕੋਟ ਜੀ ਵੱਲੋਂ ਜਿਹੜੀ ਆ ਇਸ ਮੁਹਿੰਮ ਦੇ ਤਹਿਤ ਪਿਛਲੇ ਚੌਵੀ ਘੰਟਿਆਂ ਦੌਰਾਨ ਫਿਰ ਤਿੰਨ ਮੁਕੱਦਮੇ ਦਰਜ ਕਰਕੇ ਇੱਕ ਮਹਿਲਾ ਸਮੇਤ ਤਿੰਨ ਨਸ਼ਾ ਤਸਕਰਾਂ ਨੂੰ ਜਿਹੜਾ ਕਾਬੂ ਕੀਤਾ ਗਿਆ। ਇੱਕ ਤਾਂ ਇਹਦੇ ਵਿੱਚ ਜੀ ਅੱਸੀ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ, ਸਤਾਰਾਂ ਸਤਾਰਾਂ ਗ੍ਰਾਮ ਔਰ ਉਣੱਤਰ ਮਿਲੀਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ ਆ, ਸੱਠ ਹਜ਼ਾਰ ਰੁਪਏ ਡਰੱਗ ਮਨੀ ਜਿਹੜੀ ਆ ਪਕੜਨ ਦੇ ਵਿੱਚ ਸਫਲਤਾ ਹਾਸਲ ਹੋਈ ਆ। ਇਹਦੇ ਵਿੱਚ ਜਿਹੜੇ ਇੰਸਪੈਕਟਰ ਅ, ਗੁਰਦਿੱਤਾ ਜੀ, ਇਹ ਜਿਹੜੇ ਹੈਗੇ ਆ ਸਾਡੇ ਮੁੱਖ ਅਫਸਰ ਫਰੀਦਕੋਟ ਸਦਰ ਦੇ, ਇਹਨਾਂ ਦੀ ਜਿਹੜੀ ਪਾਰਟੀ ਨੇ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਇੱਕ ਇਹਨਾਂ ਵਿਅਕਤੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਤੋਂ ਅੱਸੀ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਗਈਆਂ। ਜਿਹੜਾ ਦੋਸ਼ੀ ਆ, ਇਹਦਾ ਨਾਮ ਹੈਗਾ ਇਸ ਮੁਕੱਦਮੇ ਦੇ ਵਿੱਚ ਜਗਦੀਪ ਸਿੰਘ ਉਰਫ ਬਿੱਟੂ ਔਰ ਪੁੱਤਰ ਸੁਖਦੇਵ ਸਿੰਘ ਵਾਸੀ ਮਿਸ਼ਰੀ ਵਾਲਾ ਵਾ ਜਿਹੜਾ ਹੈਗਾ ਜੀ। ਔਰ ਇਸ ਤੋਂ ਇਲਾਵਾ ਜਿਹੜਾ ਥਾਣੇਦਾਰ ਹਰਦੇਵ ਸਿੰਘ, ਮੁੱਖ ਅਫਸਰ ਸਿਟੀ ਟੂ, ਇਹਨਾਂ ਨੇ ਵੀ ਜਿਹੜੇ ਹੈਗੇ ਆ ਬੂਟਾ ਸਿੰਘ ਜਿਹੜੇ ਥਾਣੇਦਾਰ ਸੀਗੇ, ਇਹਨਾਂ ਨੇ ਵੀ ਤਿੰਨ ਸ਼ੱਕੀ ਅ, ਵਿਅਕਤੀਆਂ ਦੀ ਚੈਕਿੰਗ ਦੌਰਾਨ ਜਿਹੜੇ ਆ ਗੋਬਿੰਦ ਨਗਰ ਭੋਲੂ ਵਾਲਾ ਰੋਡ ਤੇ ਇੱਕ ਵਿਅਕਤੀ ਦੇ ਹੱਥ 'ਚੋਂ ਕਾਲੇ ਰੰਗ ਦਾ ਲਿਫਾਫਾ ਮਿਲਿਆ। ਜਦੋਂ ਮਤਲਬ ਇਸ ਨੂੰ ਫਿਰ ਅ, ਜਿਹੜੇ ਸਰਚ ਕੀਤੀ ਗਈ ਤੇ ਉਸ ਤੋਂ ਉਹ ਜਿਹੜਾ ਬੰਦਾ ਉੱਥੋਂ ਭੱਜ ਕੇ ਉਹਨੇ ਛਾਲ ਮਾਰ ਕੇ ਕਿਸੇ ਘਰ 'ਚ ਵੜ ਗਿਆ। ਇੱਕ ਲੇਡੀ ਸੀਗੀ, ਉਹ ਉਹਦੇ ਕੋਲੋਂ ਜਿਹੜੀ ਆ ਅ, ਸਾਨੂੰ ਨਸ਼ੀਲਾ ਪਦਾਰਥ ਮਿਲਿਆ ਉਸੇ ਘਰ ਦੇ ਵਿੱਚ, ਤੇ ਰਲ ਮਿਲ ਕੇ ਅ, ਜਿਹੜੇ ਵੇਚਦੇ ਸੀ, ਉਹ 'ਚ ਮਨਜੀਤ ਕੌਰ ਨਾਂ ਦੀ ਲੇਡੀ ਨੂੰ ਗ੍ਰਿਫਤਾਰ ਕੀਤਾ ਗਿਆ ਜੀ। ਤੇ ਉਹਦੇ 'ਚੋਂ ਸਾਨੂੰ ਜਿਹੜੀ ਆ ਨੌਂ ਗ੍ਰਾਮ ਛੇ ਮਿਲੀਗ੍ਰਾਮ ਹੈਰੋਇਨ ਤੇ ਸੱਠ ਹਜ਼ਾਰ ਰੁਪਏ ਡਰੱਗ ਮਨੀ ਉਹਨਾਂ ਤੋਂ ਬਰਾਮਦ ਹੋਈ ਆ। ਤੇ ਇਹਦੇ 'ਚ ਜਿਹੜੇ ਹੈਗਾ ਨੈਕਸਟ ਜਿਹੜਾ ਵੀ ਅ, ਇਹਦਾ ਸ- ਸਾਥੀ ਆ, ਉਹਦੇ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਆ ਔਰ ਕਿੱਥੋਂ ਸਾਰੀਆਂ ਚੀਜ਼ਾਂ ਲੈ ਕੇ ਆਉਂਦੇ ਸੀ। ਇਹ ਰਿਮਾਂਡ ਦੇ ਦੌਰਾਨ ਸਾਰੀਆਂ ਚੀਜ਼ਾਂ ਅੱਗੇ ਕਲੀਅਰ ਹੋ ਜਾਣਗੀਆਂ ਕੰਟੀਨਿਊਸ਼ਨ। ਫਿਰ ਇਸ ਤੋਂ ਇਲਾਵਾ ਜੀ ਜਿਹੜਾ ਛੱਜ ਘੜਾ ਮਹੱਲਾ ਜੈਤੋ ਤੋਂ ਵੀ ਜਿਹੜੀ ਆ ਬਰਾਮਦਗੀ ਹੋਈ ਹੈ ਸਾਨੂੰ, ਇਹ ਇਹਦੇ ਵਿੱਚ ਵੀ ਜਿਹੜਾ ਮੁਕੱਦਮਾ ਨੰਬਰ ਸਤਾਈ ਜਿਹੜਾ ਹੈਗਾ ਇੱਕੀ ਇਕਾਹਠ ਪਚਾਸੀ ਜਿਹੜਾ ਐਨਡੀਪੀਐਸ ਐਕਟ ਜੈਤੋ ਦਰਜ ਕੀਤਾ ਗਿਆ, ਨਛੱਤਰ ਸਿੰਘ ਪੁੱਤਰ ਜਗੀਰ ਸਿੰਘ, ਛੱਜ ਘੜਾ ਮਹੱਲਾ। ਇਹਦੇ ਤੇ ਆਲਰੇਡੀ ਆਪਣੇ ਜੀ ਤਿੰਨ ਮੁਕੱਦਮੇ ਹੈਗੇ ਆ, ਉਹ ਵੀ ਐਨਡੀਪੀਐਸ ਦੇ ਹੈਗੇ ਆ, ਤੇ ਇਹਦੇ ਤੋਂ ਵੀ ਜਿਹੜੀ ਆ ਇਹਦੀ ਡਰੱਗ ਦੀ ਰਿਕਵਰੀ ਹੋਈ ਆ ਜੀ। ਤੇ ਇਹਦੇ ਚ ਟੋਟਲ ਅਸੀਂ ਜਿਹੜੇ ਆ ਅ, ਬੰਦੇ ਫੜੇ ਗਏ ਆ, ਜਗਦੀਪ ਸਿੰਘ ਉਰਫ ਬਿੱਟੂ, ਸੁਖਦੇਵ ਸਿੰਘ ਮਿਸ਼ਰੀ ਵਾਲਾ, ਮਨਜੀਤ ਕੌਰ ਪਤਨੀ ਬਲਦੇਵ ਸਿੰਘ ਵਾਸੀ ਭੋਲੂ ਵਾਲਾ ਰੋਡ ਫਰੀਦਕੋਟ, ਗੋਬਿੰਦ ਨਗਰੀ ਦੀ ਰਹਿਣ ਵਾਲੀ ਹੈ ਜੀ। ਨਛੱਤਰ ਸਿੰਘ ਪੁੱਤਰ ਜਗੀਰ ਸਿੰਘ ਜਿਹੜਾ ਹੈਗਾ ਇਹ ਮਹੱਲਾ ਛੱਜਘੜਾ ਜੈਤੋ ਦਾ ਰਹਿਣ ਵਾਲਾ ਜੀ। ਇਹਦੇ ਤੇ ਤਿੰਨ ਐਨਡੀਪੀਐਸ ਦੇ ਆਲਰੇਡੀ ਮੁਕੱਦਮੇ ਦਰਜ ਹੈ ਜੀ। ਇਹਨਾਂ ਦੀ ਰਿਕਵਰੀ ਜਿਹੜੀ ਹੈਗੀ ਆ ਅ, ਆਪਣਾ ਨੌ ਨੌ ਗ੍ਰਾਮ ਛੇ ਮਿਲੀਗ੍ਰਾਮ ਹੈਰੋਇਨ ਤੇ ਸੱਠ ਹਜ਼ਾਰ ਰੁਪਏ ਮਨਜੀਤ ਕੌਰ ਤੋਂ ਮਿਲਿਆ। ਅੱਸੀ ਨਸ਼ੀਲੀਆਂ ਗੋਲੀਆਂ ਜਗਦੀਪ ਸਿੰਘ ਤੋਂ ਮਿਲੀਆਂ ਜੀ ਔਰ ਅੱਠ ਗ੍ਰਾਮ ਤਰੇਹਠ ਮਿਲੀਗ੍ਰਾਮ ਜਿਹੜੀ ਹੈਰੋਇਨ ਹੈ, ਇਹ ਨਛੱਤਰ ਸਿੰਘ ਤੋਂ ਮਿਲੀ ਹੈ ਜੀ। ਔਰ ਇਹਨਾਂ ਦੀ ਵੀ ਜਿਹੜਾ ਰਿਮਾਂਡ ਤੋਂ ਅੱਗੇ ਜਿਹੜੀਆਂ ਪੁੱਛਗਿੱਛ ਜੋ ਚੀਜ਼ਾਂ ਸਾਹਮਣੇ ਆਉਣਗੀਆਂ ਜੀ, ਉਹ ਕੀਤੀਆਂ ਜਾਣਗੀਆਂ। ਜੋ ਤਾਂ ਮੈਂ ਆਪਦੇ ਮਾਧਿਅਮ ਰਾਹੀਂ ਜਿਹੜਾ ਅਪੀਲ ਕਰਦਾ, ਕਾਈਂਡਲੀ ਤੁਸੀਂ ਅ, ਪੁਲਿਸ ਦਾ, ਗੌਰਮੈਂਟ ਦਾ ਇਹਦੇ ਸਾਥ ਦਿਓ। ਇਹ ਇੱਕ ਯੱਗ ਚੱਲ ਰਿਹਾ, ਯੱਗ ਦੇ ਵਿੱਚ ਸਾਰੇ ਰਲ ਮਿਲ ਕੇ ਹਿੱਸਾ ਪਾਓ ਤਾਂ ਜੋ ਆਪਾਂ ਆਪਾਂ ਸਿਹਤਮੰਦ ਸਮਾਜ ਦੀ ਜਿਹੜੀ ਆ ਉਹ ਜਿਹੜੀ ਆ ਸਿਰਜਣਾ ਕਰ ਸਕੀਏ ਜੀ। ਜੈ ਹਿੰਦ ਜੀ।